ਹਮੇਸ਼ਾ ਤੋਂ ਹੀ ਸਿਆਸੀ ਸਰਪ੍ਰਸਤੀ ਨਸ਼ਾ ਤਸਕਰੀ ਦੇ ਵਿੱਚ ਸਾਹਮਣੇ ਆਉਂਦੀ ਰਹੀ ਹੈ ਤੇ ਇਸੇ ਨੂੰ ਦੇਖਦਿਆਂ ਹੋਇਆਂ ਭਗਵੰਤ ਮਾਨ ਨੇ ਸਟੇਟਸ ਲਿਖਿਆ ਹੈ। ਖੇਤੀਬਾੜੀ ਮੰਤਰੀ tota singh ਜੀ ਸਾਡੇ ਨਾਲ ਜੁੜੇ ਹੋਏ ਨੇ। tota singh ਜੀ, ਤੁਹਾਡੇ ਤੋਂ ਬਾਅਦ ਹੁਣ ਭਗਵੰਤ ਮਾਨ ਨੇ ਵੀ ਇਹ ਮੰਗ ਰੱਖੀ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਇਸ dope test ਦੇ ਨਾਲ ਨਸ਼ਾ ਤਸਕਰੀ ਸੂਬੇ ਵਿੱਚੋਂ ਖਤਮ ਹੋ ਸਕਦੀ ਹੈ?
ਆਖਦੇ ਆ, ਉਹਨਾਂ ਦੀਆਂ ਤਾਂ ਫੋਟੋ ਛਪੀ ਹੋਈਆਂ ਸਭ ਕੁਛ, ਤੁਹਾਡੇ ਚੈਨਲ ਵਾਲਿਆਂ ਨੇ ਵੀ ਲਈਆਂ, ਕਾਰ ਤੇ ਇੰਟਰਵਿਊ ਕਰਦੇ, ਸਾਰਾ ਕੀ ਹਾਲ ਕਰਦੇ ਆ।
ਜੀ
ਹਮੇਸ਼ਾ ਕੋਈ ਸਟੇਟਮੈਂਟ ਦੇਣ ਤੋਂ ਪਹਿਲਾਂ ਆਪਦਾ ਢਿੱਡ ਸਾਫ਼ ਕਰਨਾ ਚਾਹੀਦਾ ਹੈ, ਕੋਈ ਵੀ ਬੰਦਾ ਵੀ ਹੈ।
ਜੀ।
ਔਰ ਮੈਂ ਇਹ ਹੱਕ 'ਚ ਹਾਂ, ਇਕੱਲੇ ਪੰਜਾਬ ਦੇ ਨਹੀਂ ਪੋਲੀਟੀਕਲ ਬੰਦੇ, ਸਾਰੇ ਹਿੰਦੁਸਤਾਨ ਸੰਵਿਧਾਨ 'ਚ ਅਮੈਂਡਮੈਂਟ ਕਰਨੀ ਪਊਗੀ। ਜੇ ਨੈਸ਼ਨਲ ਖਿਡਾਰੀ, ਇੰਟਰਨੈਸ਼ਨਲ ਖਿਡਾਰੀ ਦਾ ਹੋ ਸਕਦਾ ਡਰੱਗ ਟੈਸਟ, ਤਾਂ ਪੋਲੀਟੀਕਲ ਬੰਦਿਆਂ ਦਾ, ਚਾਹੇ ਐਮਪੀ ਹੈ, ਚਾਹੇ ਅਸੈਂਬਲੀ ਮੈਂਬਰ ਬਣਨਾ, ਚਾਹੇ ਸੰਮਤੀ ਮੈਂਬਰ, ਕੋਈ ਵੀ ਅਹੁਦਾ ਲੈਂਦਾ, ਨੋਮੀਨੇਸ਼ਨ ਵੇਲੇ ਉਹਦਾ ਡਰੱਗ ਟੈਸਟ ਹੋਣਾ ਚਾਹੀਦਾ। ਇਹ ਮੈਂ ਵਿਧਾਨ ਸਭਾ 'ਚ ਵੀ ਬੋਲਿਆ ਸੀਗਾ ਅੱਜ ਤੋਂ ਦੋ ਸਾਲ ਪਹਿਲਾਂ।
ਜੀ ਜੀ
ਹੁਣ ਨਸ਼ੇ ਤੇ ਗੱਲ ਹੁਣ ਉੱਡੀ ਆ, ਇਦੋਂ ਬਿਨਾਂ ਨਸ਼ੇ ਨਹੀਂ, ਇਕੱਲੇ ਫੀਤੇ ਕੱਟ ਕੇ ਕੈਂਪ ਲਾ ਕੇ ਨਹੀਂ ਹਟਣੇ ਉੱਠਣੇ ਨਸ਼ੇ।
ਜੀ ਜੀ ਜੀ
ਪਹਿਲਾਂ ਆਪਦਾ ਆਪ ਸੁਧਾਰਨਾ ਪਊਗਾ ਸਾਰਿਆਂ ਨੂੰ, ਫਿਰ ਪੋਲੀਟੀਕਲ ਬੰਦੇ ਤੋਂ ਬਾਅਦ ਬਿਊਰੋਕਰੇਟਸ ਨੂੰ ਸੁਧਾਰਨਾ ਪਊਗਾ।
ਜੀ ਜੀ
ਜਿੰਨੇ ਬਿਊਰੋਕਰੇਟਸ ਆ ਉਹ ਉਹਨਾਂ ਦਾ ਉਹਨਾਂ ਨੂੰ ਵੀ ਇਸ ਪਾਸੇ ਤੁਰਨਾ ਪਊ, ਉਹਨਾਂ ਦਾ ਵੀ ਟੈਸਟ ਹੋਣਾ ਚਾਹੀਦਾ।
ਜੀ। ਇਸ ਗੱਲ ਤੋਂ ਤਾਂ tota singh ਜੀ ਸਾਫ਼ ਹੁੰਦਾ ਕਿ ਤੁਸੀਂ ਮੰਨਦੇ ਹੋ ਕਿ ਜਿੰਨੀ ਵੱਡੇ ਪੱਧਰ ਦੇ ਉੱਤੇ ਨਸ਼ਾ ਤਸਕਰੀ ਸੂਬੇ ਵਿੱਚ ਹੋ ਰਹੀ ਹੈ, ਉਸ ਵਿੱਚ ਸਿਆਸੀ ਸਰਪ੍ਰਸਤੀ ਸਾਫ਼ ਤੌਰ ਤੇ ਸ਼ਾਮਲ ਹੈ।
ਕੋਈ ਵੀ ਹੈ। ਇੱਕ ਪਰਸੈਂਟ ਦੀ ਸਿਆਸੀ ਸਰਪ੍ਰਸਤੀ, ਬਦਨਾਮ ਕੀਤਾ ਜਾਂਦਾ ਪੰਜਾਬ ਨੂੰ। ਸਭ ਤੋਂ ਵੱਧ ਬੰਬੇ ਆ, ਸਭ ਤੋਂ ਵੱਧ ਦਿੱਲੀ ਆ, ਹੋਰ ਸੂਬਿਆਂ 'ਚ ਆ।
ਜੀ
ਸਿਰਫ ਪੰਜਾਬ ਵਾਲਿਆਂ ਦਾ ਇਹੋ ਹੀ ਆ ਮਿਹਨਤ, ਪੰਜਾਬ ਵਾਲੇ ਮਿਹਨਤ ਕਰਕੇ ਫੜਦੇ ਆ, ਦੂਜੇ ਫੜਦੇ ਨਹੀਂ। ਪੰਜਾਬ ਦੀ ਪੁਲਿਸ ਨੇ ਹਿਮਾਚਲ ਚੋਂ ਲਿਆ ਕੇ ਫੜ ਕੇ ਲਿਆਂਦੇ, ਕੀ ਹਿਮਾਚਲ ਦਾ ਫਰਜ਼ ਨਹੀਂ ਸੀ ਉਹਨਾਂ ਨੂੰ ਫੜਨਾ? ਪੰਜਾਬ ਦੀ ਪੁਲਿਸ ਨੇ ਹਰਿਆਣੇ ਜਾ ਕੇ ਸਰਸੇ ਤੋਂ ਫੜ ਕੇ ਲਿਆਂਦੇ ਸਮਗਲਰ, ਕੀ ਉਹ ਹਰਿਆਣੇ ਦੀ ਪੁਲਿਸ ਸੁੱਤੀ ਪਈ ਸੀ? ਪੰਜਾਬ ਦੀ ਪੁਲਿਸ ਨੇ ਰਾਜਸਥਾਨ ਚ ਸਮਗਲਰ ਫੜ ਕੇ ਲਿਆਂਦੇ, ਕੀ ਉੱਥੋਂ ਦੀ ਰਾਜਸਥਾਨ ਦੀ ਪੁਲਿਸ ਸੁੱਤੀ ਪਈ ਸੀ? ਮੈਂ ਕਹਿੰਦਾ ਵੀ ਹਰ ਇੱਕ ਸੂਬੇ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪਊ। ਸਭ ਤੋਂ ਪਹਿਲਾਂ ਕੇਂਦਰ ਸਰਕਾਰ ਦੀ ਬਾਰਡਰ ਦੀ ਆ, ਜਿਹੜਾ ਕਾਂਗਰਸ ਕੋਲ ਦਸ ਸਾਲ ਰਿਹਾ ਰਾਜ ਰਿਹਾ, ਇਹਨਾਂ ਨੇ ਬਾਰਡਰ ਤੋਂ ਸਪਲਾਈ ਕਰਾਇਆ ਸਾਰਾ ਕੁਝ।
ਜੀ, ਧੰਨਵਾਦ tota singh ਜੀ ਸਾਡੇ ਨਾਲ ਬਣੇ ਰਹਿਣ ਦੇ ਲਈ।